ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਚੰਡੀਗੜ੍ਹ ਹਵਾਈ ਅੱਡੇ ਨੂੰ ਲੈ ਕੇ ਵੱਡਾ ਫੈਸਲਾ, ਨਵਾਂ ਸ਼ਡਿਊਲ ਹੋਇਆ ਜਾਰੀ, ਬਦਲੀਆਂ ਉਡਾਣਾਂ ਦਾ ਸਮਾਂ। ਚੰਡੀਗੜ੍ਹ ਹਵਾਈ ਅੱਡੇ ਤੇ ਰਨਵੇ ਤੇ ਰੱਖ ਰਖਾਅ ਦਾ ਕੰਮ ਛੱਬੀ ਅਕਤੂਬਰ ਤੋਂ ਅਠਾਰਾਂ ਨਵੰਬਰ ਤੱਕ ਜਾਰੀ ਰਹੇਗਾ। ਹਾਲਾਂਕਿ ਇਸ ਦੌਰਾਨ ਹਵਾਈ ਅੱਡਾ ਪੂਰੀ ਤਰ੍ਹਾਂ ਬੰਦ ਨਹੀਂ ਰਹੇਗਾ। ਮੈਨ ਮੈਨ ਮੇਨਟੇਨੈਂਸ ਦੇ ਕੰਮ ਕੰਮ ਦੇ ਨਾਲ ਨਾਲ ਚੱਲਣਗੀਆਂ। ਹਵਾਈ ਅੱਡਾ ਛੇ ਨਵੰਬਰ ਤੱਕ ਰੋਜ਼ਾਨਾ ਸੱਤ ਘੰਟੇ ਚੱਲੇਗਾ। ਉਸ ਤੋਂ ਬਾਅਦ ਅਠਾਰਾਂ ਨਵੰਬਰ ਤੱਕ ਉਡਾਨ ਅਠਾਰਾਂ ਘੰਟੇ ਚੱਲਣਗੀਆਂ। ਅਤੇ ਸ਼ੁੱਕਰਵਾਰ ਨੂੰ ਸ਼ਹਿਰੀ ਹਵਾ ਹਵਾਬਾਜ਼ੀ ਮੰਤਰਾਲੇ, ਰੱਖਿਆ ਮੰਤਰਾਲੇ ਅਤੇ ਹਵਾਈ ਅੱਡਾ ਅਥਾਰਟੀ ਵਿਚਕਾਰ ਇੱਕ ਮੀਟਿੰਗ ਹੋਈ, ਜਿਸ ਵਿੱਚ ਸਾਰੇ ਵਿਕਲਪਾਂ ਦੇ ਤੇ ਵਿਚਾਰ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਰਿਪੋਰਟਾਂ ਦੇ ਅਨੁਸਾਰ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਕਿ ਛੱਬੀ ਅਕਤੂਬਰ ਤੋਂ ਛੇ ਨਵੰਬਰ ਤੱਕ ਰੋਜ਼ਾਨਾ ਸਵੇਰੇ ਪੰਜ ਵਜੇ ਤੋਂ ਲੈ ਕੇ ਦੁਪਹਿਰੇ ਬਾਰਾਂ ਵਜੇ ਤੱਕ ਉਡਾਣਾਂ ਚੱਲਣਗੀਆਂ, ਜਦੋਂ ਕਿ ਸੱਤ ਨਵੰਬਰ ਤੋਂ ਅਠਾਰਾਂ ਨਵੰਬਰ ਤੱਕ ਉਡਾਨ ਸਵੇਰੇ ਪੰਜ ਵਜੇ ਤੋਂ ਰਾਤ ਗਿਆਰਾਂ ਵਜੇ ਤੱਕ ਚੱਲਣਗੀਆਂ। ਏਅਰਲਾਈਨਾਂ ਹੁਣ ਇਸ ਅਨੁਸਾਰ ਤਿਆਰੀਆਂ ਕਰਨਗੀਆਂ ਅਤੇ ਇਹ ਫੈਸਲੇ ਨਾਲ ਉਹਨਾਂ ਲੋਕਾਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਨੂੰ ਹਵਾਈ ਅੱਡਾ ਬੰਦ ਹੋਣ ਦਾ ਕਾਰਨ ਆਪਣੀਆਂ ਫਲਾਈਟਾਂ ਲੈਣ ਲਈ ਦਿੱਲੀ ਜਾਣਾ ਪਵੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।